ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Boutiquen ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਪਾਰਟੀ ਵੀਅਰ ਸੂਟ, ਕਿਉਂਕਿ ਹੁਣ ਸੂਟ ਤੁਸੀਂ ਵੀ ਦੇਖ ਕੇ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ ਸਾਨੂੰ। ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਭੇਜ ਸਕਦੇ ਹੋ ਤੇ ਉਹਦੇ ਵਿੱਚ ਤੁਸੀਂ ਕਲਰ ਕਸਟਮਾਈਜ਼ ਕਰਵਾ ਸਕਦੇ ਹੋ, ਤੁਸੀਂ ਆਪਣੇ ਅਕੋਰਡਿੰਗ ਤਿਆਰ ਕਰਵਾ ਸਕਦੇ ਹੋ ਸੂਟ ਨੂੰ। ਜਿਵੇਂ ਦਾ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਤੁਹਾਡੀ ਪਸੰਦ ਦਾ ਸੂਟ ਤਿਆਰ ਕਰਕੇ ਦੇਵਾਂਗੇ। ਤੇ ਆਪਾਂ ਤੁਹਾਡਾ ਬਹੁਤਾ ਟਾਈਮ ਨਾ ਵੇਸਟ ਕਰਦੇ ਹੋਏ ਚਲੋ ਜੀ ਦਿਖਾਉਂਦੇ ਹਾਂ ਸੂਟ। ਜਿਵੇਂ ਆਪਣਾ ਪਹਿਲਾ ਸੂਟ ਰੈਡੀ ਕੀਤਾ ਹੋਇਆ ਆਪਾਂ ਨੇ, ਔਰਗੈਂਜ਼ਾ ਦੀ ਸ਼ਰਟ ਹੈ ਇਹ, ਬਹੁਤ ਹੀ ਸੋਹਣਾ ਸਟੱਫ ਹੈ ਇਹ, ਸੌਫਟ ਔਰਗੈਂਜ਼ਾ ਇਹ, ਬਹੁਤ ਪਿਆਰਾ ਕਲਰ ਹੈ। ਆਹ ਦੇਖੋ, ਪੀਚ ਰਸਟ ਜਿਹਾ ਕਲਰ ਹੈ ਇਹ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਇਹ ਆਪਾਂ ਆਰੀ ਤੇ ਹੈਂਡ ਦੇ ਵਿੱਚ ਤਿਆਰ ਕਰਵਾਇਆ ਸੂਟ। ਇੱਕ ਮੋਤੀ ਦਾ ਕੰਮ ਹੈ, ਸਿੱਪੀ ਦਾ ਕੰਮ ਹੈ ਤੇ ਆਰੀ ਦਾ ਕੰਮ ਕੀਤਾ ਹੋਇਆ। ਗਲਾ ਬਣਿਆ ਹੋਇਆ, ਨੈਕ ਡਿਜ਼ਾਈਨ ਆ। ਆਹ ਦੇਖੋ, ਆਪਾਂ ਸਾਰੇ ਸੂਟ ਦੇ ਵਿੱਚ ਇਦਾਂ ਬੂਟੀ ਪਵਾਈ ਆ। ਤੇ ਇਹ ਵਾਲਾ ਆ ਗਿਆ ਇਹਦੇ ਬਾਜੂ ਦਾ ਕੰਮ। ਬਾਜੂ ਦਾ ਕੰਮ ਚੈੱਕ ਕਰੋ ਤੁਸੀਂ। ਕੰਮ ਤੁਹਾਨੂੰ ਸਾਰਾ ਪੂਰਾ ਵਧੀਆ ਮਿਲੂਗਾ, ਕੁਆਲਿਟੀ ਦਾ ਮਿਲੂਗਾ। ਤੇ ਇਹ ਇਹਦੀ ਬਾਟਮ ਆ ਗਈ, ਇਹ ਇਹਦੀ ਸਲਵਾਰ ਦਾ ਕੰਟਰਾਸਟ ਦੇਖੋ, ਬਹੁਤ ਸੋਹਣਾ ਕੰਟਰਾਸਟ ਕੀਤਾ ਆਪਾਂ ਨੇ। ਤੇ ਇਹ ਇਹਦੀ ਸਟ੍ਰੇਟ ਸਲਵਾਰ ਦਾ ਵਰਕ ਹੈ, ਬਿਨਾਂ ਗੋਡਿਆਂ ਵਾਲੀ ਸਲਵਾਰ ਬਣਦੀ ਹੈ ਜਿਹੜੀ, ਸਟ੍ਰੇਟ ਸਲਵਾਰ ਦਾ ਵਰਕ ਹੈ ਇਹ। ਆ ਦੇਖੋ, ਜੇਕਰ ਤੁਹਾਨੂੰ ਇਹ ਸੂਟ ਵਧੀਆ ਲੱਗਦਾ ਹੈ ਜਾਂ ਇਹਦਾ ਵਰਕ ਵਧੀਆ ਲੱਗਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਸੈਂਡ ਕਰ ਸਕਦੇ ਹੋ ਤੇ ਇਹ ਇਹ ਸੂਟ ਵੀ ਤੁਸੀਂ ਆਰਡਰ ਕਰ ਸਕਦੇ ਹੋ ਤੇ ਆਪਣੀ ਅਕੋਰਡਿੰਗ ਤੁਸੀਂ ਸੂਟ ਰੈਡੀ ਵੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਉੱਪਰ। ਅਗਲਾ ਜਿਹੜਾ ਸੂਟ ਹੈਗਾ ਜੀ, ਮਹਿਰੂਨ ਕਲਰ ਦੇ ਉੱਪਰ ਹੈ। ਇਹ ਵੀ ਬਹੁਤ ਸੋਹਣਾ ਸੂਟ ਹੈ। ਤੁਸੀਂ ਪਹਿਲਾਂ ਸੂਟ ਦੇਖੋ, ਇਹ ਪੂਰਾ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕੀਤਾ ਆਪਾਂ ਨੇ। ਇਦਾਂ ਸੂਟ ਦਾ ਵਰਕ ਚੈੱਕ ਕਰੋ ਤੁਸੀਂ, ਵਰਕ ਤੁਹਾਨੂੰ ਪੂਰਾ ਵਧੀਆ ਮਿਲੂਗਾ। ਥੋੜੀ ਜਿਹੀ ਇਹਨਾਂ ਉੱਪਰ ਪ੍ਰੈਸ ਕਰਨ ਵਾਲੀ ਰਹਿੰਦੀ ਹੈ, ਵਲਾਂ ਨੂੰ ਇਗਨੋਰ ਕਰਿਓ। ਦੇਖੋ, ਇਹਦੇ ਵਿੱਚ ਕੱਟਦਾਣਾ, ਦਬਕਾ, ਮੋਤੀ, ਸਿੱਪੀ ਦਾ ਕੰਮ ਕੀਤਾ ਹੋਇਆ ਹੈ। ਕੰਮ ਦੀ ਕੁਆਲਿਟੀ ਚੈੱਕ ਕਰੋ, ਪੂਰਾ ਵਧੀਆ ਕੰਮ ਮਿਲੂਗਾ ਤੁਹਾਨੂੰ। ਇਹ ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ। ਇਹ ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਤੇ ਦੇਖੋ, ਐਵੇਂ ਇਹਦੇ ਉੱਪਰ ਵਿੱਚ ਸਾਰੇ ਸੂਟ ਦੇ ਵਿੱਚ ਬੂਟੀ ਦਿੱਤੀ ਹੋਈ ਹੈ।
ਕੰਮ ਜਿਹਾ ਜਿਹਾ ਅਸੀਂ ਤੁਹਾਨੂੰ ਦਿਖਾਵਾਂਗੇ, ਅਸੀਂ ਉਦਾਂ ਦੇ ਕੰਮ ਦੇਵਾਂਗੇ ਤੁਹਾਨੂੰ। ਇਹ ਨਹੀਂ ਹੈਗਾ ਵੀ ਵੀਡੀਓ ਦੇ ਵਿੱਚ ਅਸੀਂ ਕੁਝ ਹੋਰ ਦਿਖਾਈਏ ਤੇ ਅਸੀਂ ਆਰਡਰ ਲੈਣ ਤੋਂ ਬਾਅਦ ਅਗਲੇ ਨੂੰ ਕੁਝ ਹੋਰ ਭੇਜ ਦਈਏ, ਇਹ ਬਿਲਕੁਲ ਨਹੀਂ ਹੋਊਗਾ ਜੀ। ਸਾਡਾ ਇੱਕ ਨੰਬਰ ਦਾ ਕੰਮ ਹੈ, ਕੋਈ ਇਹ ਨਹੀਂ ਹੈਗਾ, ਅਸੀਂ ਗੜਬੜ ਨਹੀਂ ਕਰਕੇ ਦਿੰਦੇ ਹੈਗੇ ਕੋਈ ਵੀ। ਇਹ ਇਹਦਾ ਦੁਪੱਟਾ ਹੈ, ਸਭ ਤੋਂ ਬੈਸਟ ਇਹਦਾ ਦੁਪੱਟਾ ਹੈਗਾ। ਦੇਖੋ ਦੁਪੱਟੇ ਦੀ ਲੁੱਕ ਦੇਖੋ, ਇਹ ਅਸੀਂ ਖੁਦ ਰੈਡੀ ਕਰਵਾਏ ਨੇ ਦੁਪੱਟੇ। ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ, ਪੇਂਟ, ਹੈਂਡ ਵਰਕ ਤੇ ਆਰੀ ਦਾ ਕੰਮ ਹੈ ਦੁਪੱਟੇ ਦੇ ਵਿੱਚ ਵੀ। ਦੁਪੱਟੇ ਦੀ ਲੁੱਕ ਚੈੱਕ ਕਰੋ, ਦੇਖੋ ਇੱਕ ਇੱਕ ਸਿੱਪੀ ਪੂਰੀ ਸਫਾਈ ਨਾਲ ਲੱਗੀ ਹੋਈ ਆ। ਕਲਰ ਕੰਟਰਾਸਟ ਬਹੁਤ ਸੋਹਣੇ ਨੇ। ਦੇਖੋ ਤੁਸੀਂ ਦੁਪੱਟਾ ਬਣਿਆ ਹੋਇਆ, ਦੇਖੋ ਤੁਸੀਂ ਕਿੰਨਾ ਗ੍ਰੇਸ ਲੱਗ ਰਹੀ ਹੈ ਦੁਪੱਟੇ ਦੀ। ਦੇਖੋ ਪੂਰਾ ਖੁੱਲਾ ਡੁੱਲਾ ਦੁਪੱਟਾ ਹੈ। ਜੇ ਤੁਸੀਂ ਇਕੱਲਾ ਦੁਪੱਟਾ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਕੱਲਾ ਦੁਪੱਟਾ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਤੁਸੀਂ ਕਲਰ ਵੀ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ। ਜਿਵੇਂ ਇਹਦੇ ਵਿੱਚ ਮਹਿਰੂਨ ਕਲਰ ਦੇ ਫਲਾਵਰ ਨੇ, ਤੁਸੀਂ ਇਹਦੇ ਵਿੱਚ ਤੁਸੀਂ ਕੋਈ ਵੀ ਜਿਹੋ ਜਿਹਾ ਤੁਸੀਂ ਸੂਟ ਇਹਦੇ ਨਾਲ ਬਾਏ ਕਰਨਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ, ਹਨਾ, ਜਿਹੜਾ ਕਲਰ ਤੁਸੀਂ ਪਾਉਣਾ ਚਾਹੁੰਦੇ ਹੋ ਉਹ ਉਦਾਂ ਦੇ ਤੁਸੀਂ ਕਲਰ ਪਵਾ ਸਕਦੇ ਹੋ ਦੁਪੱਟੇ ਦੇ ਵਿੱਚ। ਆਹ ਦੇਖੋ ਇੱਦਾਂ ਫੋਰ ਫੋਰ ਸਾਈਡ ਸਿੱਪੀ ਦੀ ਸਕੈਲਪਿੰਗ ਕੀਤੀ ਹੋਈ ਆ। ਆਹ ਦੇਖੋ ਫੋਰ ਸਾਈਡ ਦੁਪੱਟੇ ਦੇ ਉੱਪਰ ਬਹੁਤ ਸੋਹਣਾ ਕੰਮ ਕੀਤਾ ਹੋਇਆ, ਸਫਾਈ ਨਾਲ ਮਿਲੂ ਸਾਰਾ ਕੰਮ ਤੁਹਾਨੂੰ। ਇਹ ਨਹੀਂ ਹੈਗਾ ਵੀ ਦੁਪੱਟੇ ਦੇ ਉੱਪਰ ਸਫਾਈ ਨਾ ਹੋਵੇ, ਪੂਰਾ ਸੋਹਣਾ ਕੰਮ ਹੈ। ਜੇਕਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਆਇਆ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਸੈਂਡ ਕਰ ਦਿਓ। ਤੇ ਇਹ ਵਾਲਾ ਸੂਟ ਤੁਸੀਂ ਚੱਲਦੀ ਵੀਡੀਓ 'ਚੋਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਆਰਡਰ ਵੀ ਸਾਨੂੰ ਕਰ ਸਕਦੇ ਹੋ। ਤੇ ਜੇ ਤੁਹਾਨੂੰ ਕੋਈ ਹੋਰ ਕਲਰ ਤੇ ਤੁਸੀਂ ਕਸਟਮਾਈਜ਼ ਕਰਵਾਉਣਾ, ਉਹ ਵੀ ਸਾਡੇ ਨਾਲ ਤੁਸੀਂ ਗੱਲ ਕਰ ਸਕਦੇ ਹੋਗੇ, ਅਸੀਂ ਤੁਹਾਨੂੰ ਕਸਟਮਾਈਜ਼ ਕਰਵਾ ਕਰਕੇ ਦੇਵਾਂਗੇ ਸਾਰਾ ਸੂਟ। ਤੇ ਇਹ ਵਾਲਾ ਸੂਟ ਜੇ ਤੁਹਾਨੂੰ ਪਸੰਦ ਆਇਆ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਤੇ ਸੈਂਡ ਕਰ ਦਿਓ ਸਾਨੂੰ। ਬਹੁਤ ਸੋਹਣਾ ਸੂਟ ਹੈ ਇਹ। ਇਹ ਵੀ ਇਹਦਾ ਹੀ ਹੈ। ਤੇ ਅਗਲਾ ਜਿਹੜਾ ਸੂਟ ਹੈ ਜੀ ਉਹ ਹੈਗਾ ਪਫ ਦਾ ਮਸ਼ੀਨ ਦਾ ਸੂਟ ਹੈਗਾ, ਔਰਗੈਂਜ਼ਾ ਸਟੱਫ ਰਹੂਗਾ। ਆਹ ਦੇਖੋ ਫੁਲਕਾਰੀ ਦਾ ਇਹ ਸੂਟ ਆ। ਇਹ ਤੁਸੀਂ ਹੈਂਡਮੇਡ ਵੀ ਤਿਆਰ ਕਰਵਾ ਸਕਦੇ ਹੋ, ਪਰ ਇਹ ਮਸ਼ੀਨ ਮੇਡ ਹੈਗਾ। ਇਹ ਆਪਣਾ ਪਫ ਵਾਲੀ ਮਸ਼ੀਨ ਦਾ ਕੰਮ ਰਹੂਗਾ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਰਾ ਇਹ ਪਫ ਦੀ ਮਸ਼ੀਨ ਦਾ ਕੰਮ ਹੈ, ਹੱਥ ਵਾਲੀ ਮਸ਼ੀਨ ਦਾ।
ਪੀਸ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਅੱਗੇ ਹੁਣ ਵਿਆਹ ਦੇ ਸੀਜ਼ਨ ਚੱਲ ਰਹੇ ਨੇ, ਜਾਗੋਆਂ ਲਈ ਆਪਾਂ ਨੂੰ ਫੁਲਕਾਰੀ ਦੇ ਸੂਟ ਜ਼ਿਆਦਾ ਪਸੰਦ ਕਰਦੇ ਹਾਂ ਆਪਾਂ ਲੈਣੇ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਇਹ ਵਿਦਆਊਟ ਦੁਪੱਟਾ ਹੈ ਫਿਲਹਾਲ। ਜੇ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਚਾਹੋਗੇ ਤਾਂ ਤੁਸੀਂ ਅਸੀਂ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ। ਜਿਵੇਂ ਦਾ ਤੁਹਾਨੂੰ ਚਾਹੀਦਾ ਦੁਪੱਟਾ ਸਾਨੂੰ ਦੱਸ ਸਕਦੇ ਹੋ। ਚਨੂਨ ਦਾ ਵੀ ਲਵਾ ਸਕਦੇ ਹੋ, ਸੇਮ ਸਟੱਫ ਔਰਗੈਂਜ਼ਾ ਦਾ ਵੀ ਲਵਾ ਸਕਦੇ ਹੋ ਤੁਸੀਂ ਦੁਪੱਟਾ। ਜਿਵੇਂ ਦਾ ਵੀ ਤੁਸੀਂ ਕਹੋਗੇ ਅਸੀਂ ਉਵੇਂ ਦਾ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਇਹਦੇ ਨਾਲ। ਸੂਟ ਦੀ ਲੁੱਕ ਚੈੱਕ ਕਰੋ, ਦੇਖੋ ਪਹਿਨਿਆ ਹੋਇਆ ਬਹੁਤ ਹੀ ਸੋਹਣਾ ਲੱਗੂਗਾ। ਕਲਰ ਵੀ ਇਹ ਅਲੱਗ ਜਿਹਾ ਹੈਗਾ। ਇਹਦੇ ਵਿੱਚ ਤੁਹਾਨੂੰ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ ਤੁਸੀਂ ਹੋਰ ਕਲਰ ਤੇ ਵੀ ਕਸਟਮਾਈਜ਼ ਕਰਵਾ ਸਕਦੇ ਹੋ ਸੂਟ। ਤੇ ਅਗਲਾ ਜਿਹੜਾ ਸੂਟ ਹੈ ਜੀ ਮਾਰਬਲ ਪੇਂਟ ਬਰਬਰੀ ਦੇ ਉੱਪਰ ਹੈ। ਦੇਖੋ ਮਾਰਬਲ ਪੇਂਟ ਕੀਤਾ ਹੋਇਆ ਸੂਟ। ਦੇਖੋ ਸੂਟ ਦੀ ਲੁੱਕ ਚੈੱਕ ਕਰੋ। ਇਹ ਨਾਰਮਲ ਸੋਬਰ ਜਿਹਾ ਸੂਟ ਬਣਿਆ ਹੋਇਆ ਹੈਗਾ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਆ ਦੇਖੋ ਇਵੇਂ ਸਾਰੇ ਸੂਟ ਦੇ ਵਿੱਚ ਬੁੱਟੀ ਬਣੀ ਹੋਈ ਹੈਗੀ, ਆਰੀ ਤੇ ਹੈਂਡ ਦਾ ਕੰਮ ਹੈ, ਬਹੁਤ ਸੋਹਣਾ ਲੱਗਦਾ ਹੈਗਾ ਸੂਟ ਬਣਿਆ ਹੋਇਆ। ਆ ਦੇਖੋ ਨੈਕ ਦਾ ਕੰਮ ਹੈ ਜਿਹੜਾ ਪੂਰਾ ਸਫਾਈ ਨਾਲ ਕੀਤਾ ਹੋਇਆ ਹੈਗਾ, ਕਿਉਂਕਿ ਆਪਾਂ ਖੁਦ ਰੈਡੀ ਕਰਵਾਉਂਦੇ ਆ ਸੂਟ ਇਹ ਸਾਰੇ, ਸਾਰਾ ਕੁਝ ਦੱਸ ਕੇ ਤੁਹਾਡੇ ਸਾਈਜ਼ ਅਕੋਰਡਿੰਗ ਅਸੀਂ ਸੂਟ ਤਿਆਰ ਕਰਵਾ ਕੇ ਦੇਵਾਂਗੇ। ਇਹਦੇ ਵਿੱਚ ਵੈਸੇ ਲੈਂਥ ਦਾ ਵੀ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਇਹਦਾ ਘੇਰਾ ਨਹੀਂ ਬਣਿਆ ਹੋਇਆ, ਗਲਾ ਬਣਿਆ ਹੋਇਆ ਤੇ ਸਾਰੇ ਸੂਟ ਦੇ ਵਿੱਚ ਬੂਟੀ ਬਣੀ ਹੋਈ ਹੈਗੀ। ਇਹ ਮਾਰਬਲ ਪੇਂਟ ਦਾ ਸੂਟ ਹੈਗਾ। ਇਹ ਇਹਦੀਆਂ ਬਾਹਾਂ ਬਣੀਆਂ ਹੋਈਆਂ ਨੇ ਤੇ ਸਲਵਾਰ ਦੇ ਪੌਂਚੇ ਵੀ ਕੱਢੇ ਹੋਏ ਨੇਗੇ ਇਹਦੇ। ਸਾਡੇ ਰੇਟ ਵੀ ਜਿਹੜੇ ਨੇ ਨਾਰਮਲ ਰਹਿਣਗੇ, ਕਿਉਂਕਿ ਹੁਣ ਵਿਆਹ ਦਾ ਸੀਜ਼ਨ ਹੈਗਾ, ਅਸੀਂ ਵਿਆਹਾਂ ਵਾਲੇ ਸੂਟ ਹੀ ਦਿਖਾ ਰਹੇ ਹਾਂ ਤੁਹਾਨੂੰ। ਪਾਰਟੀ ਵੇਅਰ ਸੂਟ ਨੇ ਸਾਰੇ, ਇਹ ਨਾਰਮਲ ਰੇਂਜ ਦੇ ਵਿੱਚ ਤੁਹਾਨੂੰ ਤਿਆਰ ਹੋ ਜਾਣਗੇ ਇਹ ਸੂਟ, ਕੋਈ ਜ਼ਿਆਦਾ ਰੇਂਜ ਨਹੀਂ ਹੈਗੀ ਇਹਨਾਂ ਦੀ। ਤੇ ਅਗਲਾ ਜਿਹੜਾ ਸੂਟ ਹੈ ਇਹ ਆਪਾਂ ਨੇ ਨਾ ਨੇੜੇ ਲਈ, ਤੁਸੀਂ ਇਦਾਂ ਸਾਡੇ ਤੋਂ ਸਟਿਚ ਵੀ ਕਰਵਾ ਕੇ ਲੈ ਸਕਦੇ ਹੋ ਸੂਟ। ਆ ਦੇਖੋ ਇਹ ਆਪਾਂ ਨੇ ਸਟਿਚ ਵੀ ਕੀਤਾ ਹੈਗਾ, ਕਿਸੇ ਕਸਟਮਰ ਦਾ ਸੂਟ ਹੈ ਇਹ। ਆ ਦੇਖੋ ਇਦਾਂ ਆਪਾਂ ਇਹਦੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ, ਪੂਰਾ ਤੁਹਾਨੂੰ ਸਫਾਈ ਦਾ ਕੰਮ ਮਿਲੂਗਾ, ਪੂਰਾ ਸੋਹਣਾ ਸਟਿਚ ਕਰਕੇ ਦੇਵਾਂਗੇ ਇਸ ਸੂਟ। ਤੁਸੀਂ ਵਿਦ ਸਟਿਚਿੰਗ ਵੀ ਲੈ ਸਕਦੇ ਹੋ। ਇਹ ਵੀ ਕਿਸੇ ਕਸਟਮਰ ਦਾ ਸੂਟ ਹੈਗਾ। ਆਹ ਦੇਖੋ ਇਹ ਇਹਦੀ ਬਾਜੂ ਦੇ ਉੱਪਰ ਵੀ ਇਦਾਂ ਹੀ ਆਪਾਂ ਨੇ ਲੇਸ ਦਿੱਤੀ ਹੈਗੀ ਤੇ ਇਹ ਇਹਦਾ ਆਪਾਂ ਨੇ ਸੇਮ ਲੇਸ ਸਟਿਚ ਕਰਕੇ ਬਰਬਰੀ ਦਾ ਦੁਪੱਟਾ ਰੈਡੀ ਕੀਤਾ। ਆਹ ਦੇਖੋ ਲੇਸ ਤੁਹਾਨੂੰ ਪੂਰੀ ਵਧੀਆ ਲਾ ਕੇ ਦੇਵਾਂਗੇ। ਦੇਖੋ ਲੇਸ ਦੀ ਫਿਨਿਸ਼ਿੰਗ ਦੇਖੋ ਤੁਸੀਂ, ਨੇੜੇ ਤੋਂ ਦਿਖਾ ਰਹੇ ਹਾਂ ਅਸੀਂ ਤੁਹਾਨੂੰ ਲੇਸ। ਇਹ ਨਹੀਂ ਹੈਗਾ ਉੱਪਰ ਧਰ ਕੇ ਵੀ ਰਾਂਦ ਜੀ ਵੱਢ ਕੇ ਦੇ ਦਿਓ।
ਤੇ ਇਹਦੀ ਬਾਟਮ ਹੈ, ਬਾਟਮ ਇਹਦੀ ਪਲੇਨ ਰਹੂਗੀ। ਜੇ ਤੁਹਾਨੂੰ ਸੂਟ ਸਾਡੇ ਤੋਂ ਸਟਿਚ ਕਰਕੇ ਵੀ ਲੈਣਾ ਚਾਹੁੰਦੇ ਹੋ, ਤੁਸੀਂ ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋਗੇ ਤੇ ਕੰਮ ਤੁਹਾਨੂੰ ਸਾਰਾ ਪੂਰਾ ਵਧੀਆ ਮਿਲੂਗਾ ਤੇ ਇਹ ਨਹੀਂ ਹੋਊਗਾ ਵੀ ਕੋਈ ਤੁਹਾਨੂੰ ਕੰਮ ਦੇ ਵਿੱਚ ਗੜਬੜ ਮਿਲੂਗੀ। ਪੂਰਾ ਵਧੀਆ ਅਸੀਂ ਕੰਮ ਕਰਕੇ ਦੇਵਾਂਗੇ। ਸਾਡੇ ਤੋਂ ਤੁਸੀਂ ਹੈਂਡ ਵਰਕ ਦੇ, ਪੇਂਟ ਦੇ, ਆਰੀ ਦੇ, ਮਸ਼ੀਨ ਵਰਕ ਦੇ ਕੋਈ ਵੀ ਸੂਟ ਤੁਸੀਂ ਆਰਡਰ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਜੋ ਤੁਹਾਨੂੰ ਪਸੰਦ ਹੋ, ਤੁਹਾਡੇ ਕੋਲ ਕੋਈ ਪਿਕ ਹੋਊਗੀ, ਤੁਸੀਂ ਉਹ ਦਿਖਾ ਕੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਆਪਣਾ ਜਿਹੜਾ ਬੁਟੀਕ ਆ, ਉਹ ਸੁਨਾਮ ਦੇ ਵਿੱਚ ਹੈਗਾ ਤੇ ਨਿਆ ਬਾਜ਼ਾਰ ਸੁਨਾਮ ਪੋਸਟ ਆਫਿਸ ਦੇ ਬਿਲਕੁਲ ਸਾਹਮਣੇ ਹੈਗਾ ਸਾਡਾ ਬੁਟੀਕ। ਤੁਸੀਂ ਆਫਲਾਈਨ ਆ ਕੇ ਵੀ ਸਾਡੇ ਤੋਂ ਸੂਟ ਖਰੀਦ ਸਕਦੇ ਹੋਗੇ, ਆਨਲਾਈਨ ਆਰਡਰ ਵੀ ਕਰ ਸਕਦੇ ਹੋ ਤੁਸੀਂ। ਥੋੜ੍ਹੀ ਟਾਈਮ ਬਾਅਦ ਆਪਾਂ ਵੈਬਸਾਈਟ ਵੀ ਆਪਣੀ ਚਾਲੂ ਕਰ ਦੇਣੀ ਹੈਗੀ। ਤੁਸੀਂ ਵੈਬਸਾਈਟ ਤੇ ਆ ਕੇ ਵੀ ਸਰਚ ਕਰਕੇ ਵੈਬਸਾਈਟ ਤੋਂ ਵੀ ਸਾਡੇ ਸੂਟ ਖਰੀਦ ਸਕਦੇ ਹੋਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਪਲੀਜ਼। ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸੂਟਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਫਿਰ ਸਾਡੇ ਤੋਂ ਤੁਸੀਂ ਆ ਕੇ ਸੂਟ ਬਣਵਾ ਸਕਦੇ ਹੋ। ਤੇ ਰੇਟ ਦਾ ਤੁਹਾਨੂੰ ਪਤਾ ਲੱਗ ਜੂਗਾ, ਜਦੋਂ ਇੱਕ ਵਾਰ ਤੁਸੀਂ ਸਾਡੇ ਤੋਂ ਆਰਡਰ ਕਰੋਗੇ ਤਾਂ ਤੁਹਾਨੂੰ ਸਾਡੇ ਰੇਟਾਂ ਦਾ ਵੀ ਪਤਾ ਲੱਗ ਜੂਗਾ। ਸਾਡੇ ਨਾਰਮਲ ਪ੍ਰਾਈਸ ਰਹਿਣਗੇ। ਕੋਈ ਇਹ ਨਹੀਂ ਹੈਗਾ ਵੀ ਬੁਟੀਕ ਦੇ ਨਾਂ ਤੇ ਅਸੀਂ ਪੰਜ ਹਜ਼ਾਰ ਵਾਲਾ ਸੂਟ ਦਸ ਦਾ ਲਾ ਦਿਓ, ਇਹ ਨਹੀਂ ਹੈਗਾ। ਸਾਡੇ ਨਾਰਮਲ ਰੇਟ ਨੇ, ਜਿੰਨਾ ਕੁ ਜੈਨੂਅਨ ਰੇਟ ਹੁੰਦਾ ਗਾ ਉਦੋਂ ਵੀ ਸਾਡੇ ਘੱਟ ਹੀ ਨੇ ਰੇਟ। ਤੁਸੀਂ ਆ ਕੇ ਸਾਡੇ ਤੋਂ ਸੂਟ ਖਰੀਦ ਸਕਦੇ ਹੋਗੇ ਤੇ ਸਾਡੇ ਮਤਲਬ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰਿਓ, ਫੇਸਬੁੱਕ ਪੇਜ ਤੇ ਵੀ ਫੋਲੋ ਕਰ ਲਿਓ ਤੇ ਸਾਡਾ YouTube channel ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।